ਤੇ ਭਰਾਵੋ, ਨਾਲੇ ਜਿਵੇਂ ਕਾਫ ਜਾਂ ਹੀਫਰਾਂ ਦੇ ਚਿੱਚੜ ਲੱਗ ਜਾਂਦੇ ਨੇਗੇ, ਵੀ ਉਹਨਾਂ ਨੂੰ ਆਪਾਂ ਕਿਵੇਂ ਮਾਰ ਸਕਦੇ ਆਂਗੇ, ਬਹੁਤ ਵਧੀਆ ਤਰੀਕਾ ਤੁਹਾਨੂੰ ਦੱਸਾਂਗੇ, ਦਵਾਈ ਦੱਸਾਂਗੇ ਤੁਹਾਨੂੰ। ਤੇ ਵੀਰੋ, ਇਹ ਦਵਾਈ ਹੈਗੀ ਟੈਕਟਿਕ, ਜਿਹੜੀ ਆਪਣੇ ਚਿੱਚੜਾਂ ਤੋਂ ਸਪਰੇਅ ਕਰਨੀ ਹੈ। ਜੋ ਆ ਹੈਗੀ ਆਪਣੀ 40116 ਨੰਬਰ ਸੈੱਟ। ਇਹਦੀ ਡਾਈਟ ਦੀ ਗੱਲ ਕਰੀਏ, ਟ੍ਰਾਂਜੈਕਸ਼ਨ ਪਲੱਸ ਆ ਜਿਹੜੀ, ਉਹ ਫੀਡ ਚੱਲ ਰਹੀ ਹੈਗੀ, 10,000 ਦੇ ਰਹੇ ਆਂਗੇ। ਤੇ ਬਾਕੀ ਭਰਾਵੋ, ਜਿਹੜੀਆਂ ਗਾਵਾਂ ਦੀ ਮਤਲਬ ਜੇਰ ਨਹੀਂ ਪੈਂਦੀ ਹੈਗੀ, ਆ ਇੰਜੈਕਸ਼ਨ ਆ Vetmate, ਇਹ 2 ml ਦੀ ਪੈਕਿੰਗ ਆ। ਲੂਟਾਲਾਈਜ਼ ਵੀ ਬਹੁਤ ਸੋਹਣਾ ਰਿਜ਼ਲਟ ਹੈਗਾ, ਉਹ ਲਾਵੋ ਪਹਿਲਾਂ, ਮਤਲਬ 5 ml, ਜੇ ਨਾ ਮਿਲੇ ਫਿਰ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਵੀਰੋ, ਅੱਜ ਦਾ ਆਪਾਂ ਕਰ ਦਿਆਂਗੇ ਬਲੌਗ ਸ਼ੁਰੂ। ਤੇ ਭਰਾਵੋ, ਅੱਜ ਫੀਡ ਦੀ ਗੱਡੀ ਸੀ ਜਿਹੜੀ, ਉਹ ਆ ਚੁੱਕੀ ਹੈਗੀ, ਤੁਹਾਨੂੰ ਦਿਖਾਵਾਂਗੇ। ਇਸ ਵਾਰ ਆਪਾਂ ਨੇ ਫੀਡ ਥੋੜੀ ਜਿਹੀ ਚੇਂਜ ਕੀਤੀ ਹੈਗੀ, ਤੁਹਾਨੂੰ ਦੱਸਾਂਗੇ ਵੀ ਗਰਮੀ ਦੇ ਵਿੱਚ ਆਪਾਂ ਜਿਹੜੀ ਫੀਡ ਹੈਗੀ ਕਿਹੜੀ ਕਿਹੜੀ ਮੰਗਵਾਈ ਹੈਗੀ। ਤੇ ਭਰਾਵੋ, ਨਾਲੇ ਜਿਵੇਂ ਕਾਫ ਜਾਂ ਹੀਫਰਾਂ ਦੇ ਚਿੱਚੜ ਲੱਗ ਜਾਂਦੇ ਨੇਗੇ, ਵੀ ਉਹਨਾਂ ਨੂੰ ਆਪਾਂ ਕਿਵੇਂ ਮਾਰ ਸਕਦੇ ਆਂਗੇ, ਬਹੁਤ ਵਧੀਆ ਤਰੀਕਾ ਤੁਹਾਨੂੰ ਦੱਸਾਂਗੇ, ਦਵਾਈ ਦੱਸਾਂਗੇ ਤੁਹਾਨੂੰ। ਕੋਈ ਉਹਦਾ ਸਾਈਡ ਇਫੈਕਟ ਨਹੀਂ ਹੈਗਾ, ਬਹੁਤ ਸੋਹਣਾ ਰਿਜ਼ਲਟ ਹੈਗਾ। ਉਹ ਦਵਾਈ ਜੇ ਤੁਸੀਂ ਅੱਜ ਉਹਦਾ ਛਿੜਕਾਓ ਕਰਤਾ, ਦੇਖੋ ਜੇ ਆਪਣੇ ਕਾਫ ਜਾਂ ਹੀਫਰਾਂ ਨੂੰ ਚੱਟ ਵੀ ਲੈਣਗੀਆਂ ਤਾਂ ਵੀ ਕੋਈ ਸਾਈਡ ਇਫੈਕਟ ਨਹੀਂ ਹੈਗਾ, ਤੇ ਅਗਲੇ ਦਿਨ ਤੁਹਾਨੂੰ ਕੋਈ ਵੀ ਚਿੱਚੜ ਨਹੀਂ ਮਿਲੂਗਾ ਭਰਾਵੋ। ਤੇ ਪਹਿਲਾਂ ਆਪਾਂ ਹਾਈ ਟੈਕ ਜਿਹੜਾ ਇੰਜੈਕਸ਼ਨ ਸੀਗਾ ਉਹ ਯੂਜ਼ ਕਰਦੇ ਹੁੰਦੇ ਸੀਗੇ, ਪਰ ਉਹ ਹੁਣ ਆਪਾਂ ਨੇ ਬੰਦ ਕਰਤਾ ਯੂਜ਼ ਕਰਨਾ, ਕਿਉਂਕਿ ਬਹੁਤ ਵਧੀਆ ਜਿਹੜੀ ਇਹ ਦਵਾਈ ਹੈਗੀ, ਬਹੁਤ ਵਧੀਆ ਹੈਗੀ ਤੇ ਨਾਲੇ ਕੋਈ ਵੀ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਇਹ ਚਿੱਚੜ ਨੇਗੇ ਨਾ, ਇਹਨਾਂ ਦਾ ਹੱਲ ਆ ਜਿਹੜਾ ਤੁਸੀਂ ਨਾਲ ਦੀ ਨਾਲ ਕਰ ਲਓ। ਆਪਾਂ ਤੁਹਾਨੂੰ ਹੁਣੇ ਸਪਰੇਅ ਦਿਖਾਉਣੇ ਹੈਗੇ, ਕਿਉਂਕਿ ਐਨਾਪਲਾਜ਼ਮਾ, ਥਲੇਰੀਆ ਵਰਗੀਆਂ ਜਿਹੜੀਆਂ ਪ੍ਰੋਬਲਮਾਂ ਨੇਗੀਆਂ, ਉਹ ਵੈਸੇ ਸ਼ੁਰੂ ਹੋ ਚੁੱਕੀਆਂ ਨੇਗੀਆਂ। ਤੇ ਜੇ ਚਿੱਚੜ ਲੱਗੇ ਹੋਣਗੇ ਤਾਂ ਉਹਨਾਂ ਨੂੰ, ਕਾਫ ਬੱਚਿਆਂ ਨੂੰ ਜਾਂ ਹੀਫਰਾਂ ਨੂੰ ਜ਼ਰੂਰ ਆਉਣਗੇ। ਉਹਨਾਂ ਦਾ ਨੁਕਸਾਨ ਕੀ ਆ? ਦੇਖੋ, ਬੁਖਾਰ ਬਹੁਤ ਤੇਜ਼ ਹੁੰਦਾਗਾ, ਫਿਰ ਖੂਨ ਦੀ ਵੀ ਕਮੀ ਹੁੰਦੀ ਹੈਗੀ। ਜਦੋਂ ਖੂਨ ਦੀ ਕਮੀ ਹੋਣ ਲੱਗ ਜੇ ਤੇ ਭਰਾਵੋ, ਫਿਰ ਉਸ ਤੋਂ ਬਾਅਦ ਬਹੁਤ ਔਖਾ ਹੋ ਜਾਂਦਾਗਾ ਬੱਚੇ ਨੂੰ ਬਚਾਉਣਾ। ਤੇ ਤਾਂ ਕਰਕੇ ਆਪਣਾ ਨਾ ਚਿੱਚੜਾਂ ਦਾ ਜ਼ਰੂਰ ਇਹ ਮਤਲਬ ਹੱਲ ਕਰੋ। ਤੁਹਾਨੂੰ ਦਿਖਾਉਣੇ ਆਪਾਂ ਦਵਾਈ। ਤੇ ਵੀਰੋ, ਇਹ ਦਵਾਈ ਹੈਗੀ ਟੈਕਟਿਕ, ਜਿਹੜੀ ਆਪਣੇ ਚਿੱਚੜਾਂ ਤੋਂ ਸਪਰੇਅ ਕਰਨੀ ਹੈ, ਚਾਹੇ ਵੱਡੀਆਂ ਗਾਵਾਂ ਹੋਣ, ਚਾਹੇ ਕਾਫ ਜਾਂ ਹੀਫਰ ਨੇਗੇ। ਤੁਸੀਂ ਇਹ ਦਵਾਈ ਦਾ ਜਿਹੜਾ ਛਿੜਕਾਓ ਕਰ ਦਿਓ। ਜੇ ਅੱਜ ਕਰੋਗੇ, ਤੁਹਾਨੂੰ ਸਾਰੇ ਚਿੱਚੜ ਨੇ ਜਿਹੜੇ ਕੱਲ੍ਹ ਨੂੰ ਖਤਮ ਮਿਲਣਗੇ। ਮਤਲਬ ਮਾਰਦੀ ਨਹੀਂ ਹੈਗੀ ਇਹ ਦਵਾਈ, ਸਾਰੇ ਚਿੱਚੜ ਨਾ ਸਕਿਨ ਤੋਂ ਲੈ ਕੇ ਨੀਚੇ ਡਿੱਗ ਜਾਣਗੇ। ਪਰ ਇਹ ਦਵਾਈ ਦਾ ਮਤਲਬ ਇੱਕ ਬਹੁਤ ਵਧੀਆ ਇਹ ਆਪਾਂ ਕਹਿ ਸਕਦੇ ਹਾਂਗੇ ਫਾਇਦਾ ਗਾ, ਕਿਉਂਕਿ ਜਿਹੜੀ ਚੀਜ਼ ਕੋਈ ਮਰ ਜਾਂਦੀ ਹੈਗੀ, ਉਹਦੇ ਵਿੱਚ ਕੋਈ ਨਾ ਕੋਈ ਹੈਗਾ ਜਿਹੜਾ ਪੋਇਜ਼ਨ ਪਾਇਆ ਹੁੰਦਾਗਾ, ਜਿਹੜਾ ਕਿਤੇ ਨਾ ਕਿਤੇ ਸਕਿਨ ਲਈ ਵੀ ਹਾਨੀਕਾਰਕ ਹੋ ਸਕਦਾਗਾ। ਤਾਂ ਕਰਕੇ ਭਰਾਵੋ, ਇਹਦੇ ਵਿੱਚ ਕੋਈ ਇਦਾਂ ਦੀ ਚੀਜ਼ ਨਹੀਂ ਪਾਈ ਹੋਊਗੀ। ਉਹ ਜਿਹੜੇ ਚਿੱਚੜ ਹੋਣਗੇ, ਉਹਨਾਂ ਨੂੰ ਇਹ ਦਵਾਈ ਇਸ ਤਰ੍ਹਾਂ ਕਰ ਦੂਗੀ, ਤੁਸੀਂ ਲਾ ਲਓ ਵੀ ਉਹਨਾਂ ਦੇ ਅੰਦਰਲੀ ਜਿਹੜੀ ਸਮਰੱਥਾ ਹੈਗੀ, ਉਹਨੂੰ ਬਿਲਕੁਲ ਮਾਰ ਦੂਗੀ। ਤੁਸੀਂ ਚਾਹੇ ਪ੍ਰੈਕਟੀਕਲ ਕਰਕੇ ਦੇਖ ਲਿਓ, ਜਿਹੜੇ ਚਿੱਚੜ ਕੇਰਾਂ ਇੱਕ ਵਾਰੀ ਨੀਚੇ ਗਿਰ ਜਾਣਗੇ, ਉਹ ਦੁਬਾਰੇ ਨਾ ਤਾਂ ਕਿਸੇ ਐਨੀਮਲ ਦੇ ਉੱਪਰ ਚੜ੍ਹਨ ਤੇ ਨਾ ਹੀ ਭਰਾਵੋ ਉਹ ਕਿਸੇ ਵੀ ਐਨੀਮਲ ਦਾ ਜਾਂ ਗਾਵਾਂ ਹੀਫਰਾਂ ਦਾ ਖੂਨ ਚੂਸ ਸਕਦੇ ਨੇ। ਇਸ ਤਰ੍ਹਾਂ ਉਹਨਾਂ ਦੇ ਅੰਦਰਲੀ ਜਿਹੜੀ ਸਮਰੱਥਾ ਹੈਗੀ ਨਾ, ਬਿਲਕੁਲ ਹੀ ਖਤਮ ਕਰ ਦੂ, ਡੈੱਡ ਕਰ ਦੂਗੀ। ਉਹ ਬਸ ਇੱਕ ਜਿਉਂਦੇ ਰਹਿਣਗੇ, ਪਰ ਉਹ ਕੋਈ ਵੀ ਆਪਾਂ ਨੂੰ ਨੁਕਸਾਨ ਨਹੀਂ ਕਰ ਸਕਦੇ ਹੈਗੇ। ਤੇ ਇਹ ਦਵਾਈ ਭਰਾਵੋ ਤੁਸੀਂ ਜ਼ਰੂਰ ਇਹਦਾ ਛਿੜਕਾਓ ਕਰਿਆ ਕਰੋ, ਕਿਉਂਕਿ ਜਿਹੜੀ ਐਟ ਏ ਟਾਈਮ ਨਾ ਮਾਰ ਦਿੰਦੀ ਹੈਗੀ ਤੇ ਉਹ ਕਿਤੇ ਨਾ ਕਿਤੇ ਸਕਿਨ ਲਈ ਵੀ ਹਾਨੀਕਾਰਕ ਹੁੰਦੀ ਹੈਗੀ, ਮੱਚਦੀ ਹੈਗੀ ਸਕਿਨ ਤੇ। ਬਾਈ ਚਾਂਸ ਗਾਵਾਂ ਥੋੜਾ ਬਹੁਤ ਚੱਟ ਲੈਣ, ਉੱਥੇ ਵੀ ਕਿਤੇ ਨਾ ਕਿਤੇ ਆਪਾਂ ਨੂੰ ਇਹ ਚੀਜ਼ ਦਾ ਮਤਲਬ ਡਰ ਰਹਿੰਦਾ ਹੈਗਾ। ਇਹ ਦਵਾਈ ਬਹੁਤ ਵਧੀਆ ਹੈਗੀ। ਤੇ ਇਹ ਤੁਸੀਂ ਆਪਾਂ ਤੁਹਾਨੂੰ ਇਹਦਾ ਉਹ ਡੋਜ਼ ਵੀ ਦੱਸ ਦਿੰਦੇ ਆਂਗੇ। ਦੇਖੋ ਭਰਾਵੋ, ਡੋਜ਼ ਲਿਖੀ ਹੈ ਉਹਨਾਂ ਨੇ ਵੀ 5 ਲੀਟਰ ਦੇ ਵਿੱਚ 10 ml ਪਾਉਣੀ ਹੈਗੀ। ਹੁਣ ਤੁਸੀਂ ਇਹ ਦੇਖ ਲਿਓ ਕਿੰਨੇ ਕੁ ਤੁਹਾਨੇ ਸਪਰੇਅ ਕਰਨੀ ਹੈਗੀ, 10 ਲੀਟਰ ਨਾਲ ਸਰਜੂ, 15 ਨਾਲ, 20 ਨਾਲ, ਉਹ ਹਿਸਾਬ ਦੇ ਨਾਲ ਤੁਸੀਂ ਜਿਹੜੀ ਦਵਾਈ ਹੈਗੀ ਇਹ ਵਰਤ ਸਕਦੇ ਹੋਗੇ। 10 ਲੀਟਰ ਦੇ ਵਿੱਚ ਇਹ 20 ml ਪੈਣੀ ਹੈਗੀ ਭਰਾਵੋ। ਤੇ ਤੁਸੀਂ ਜ਼ਰੂਰ ਇਹ ਆਪਦੇ ਉੱਤੇ ਰੱਖੋ ਲਿਆ ਕੇ, ਜਦੋਂ ਵੀ ਆਉਂਦੇ ਨੇ ਚਿੱਚੜ ਤਾਂ ਇਹ ਸਪਰੇਅ ਕਰ ਦਿਆ ਕਰੋ, ਤੇ ਜਲਦੀ ਦੁਬਾਰਾ ਚਿੱਚੜ ਵੀ ਨਹੀਂ ਆਉਂਦਾ ਹੈਗਾ ਤੇ ਨਾ ਹੀ ਇਹਦਾ ਕੋਈ ਸਾਈਡ ਇਫੈਕਟ ਹੈਗਾ। ਤੇ ਭਰਾਵੋ, ਜਿਹੜੀ ਫੀਡ ਕੱਲ੍ਹ ਆਈ ਹੈਗੀ, ਉਹ ਆਪਾਂ ਨੇ ਨਾ ਇੱਥੇ ਸਟੋਰ ਕਰ ਲਈ ਟਰੈਲੀ ਦੇ ਵਿੱਚ। ਉਹਦਾ ਕਾਰਨ ਕੀ ਹੈਗਾ, ਦੇਖੋ, ਇੱਕ ਤਾਂ ਜਿਹੜੀ ਗੱਡੀ ਸੀ ਉਹ 10 ਟਾਇਰੀ ਸੀਗੀ, ਆਪਣੇ ਫਾਰਮ ਦੇ 6 ਟਾਇਰੀ ਗੱਡੀ ਹੈ ਜਿਹੜੀ ਉਹ ਆਉਂਦੀ ਹੈਗੀ, ਤੇ ਤਾਂ ਕਰਕੇ ਵੀਰੋ ਆਪਾਂ ਨੇ ਟਰੈਲੀ ਦੇ ਵਿੱਚ ਸਟੋਰ ਕੀਤੀ ਹੈਗੀ। ਤੇ ਆਹ ਟ੍ਰਾਂਜੈਕਸ਼ਨ ਤੁਸੀਂ ਦੇਖ ਰਹੇ ਹੋਗੇ। ਤੇ ਇਸ ਵਾਰ ਭਰਾਵੋ ਆਪਾਂ ਨੇ ਜਿਹੜੀ ਫੀਡ ਹੈਗੀ ਨਾ ਉਹ ਚੇਂਜ ਕੀਤੀ ਹੈਗੀ, 10,000 ਵੀ ਮੰਗਾਇਆ ਹੈਗਾ, ਡੇਅਰੀ ਪ੍ਰੋਟੀਨ ਆ, ਐਨਰਜੀ ਬੂਸਟਰ ਹੈਗਾ, ਹੋਰ ਵੀ ਇੱਕ ਦੋ ਚੀਜ਼ਾਂ ਆਪਣੇ ਨਾਲ ਮੰਗਵਾਈਆਂ ਨੇਗੀਆਂ। ਉਹ ਜਦੋਂ ਆਪਾਂ ਟਰੈਲੀ ਚੋਂ ਲਾਹਾਂਗੇ ਨਾ, ਜਦੋਂ ਆਪਣੀ ਉਧਰਲੀ ਫੀਡ ਖਤਮ ਹੋ ਗਈ, ਫਿਰ ਉਸ ਤੋਂ ਬਾਅਦ ਇਹਨੂੰ ਫੀਡ ਨੂੰ ਆਪਾਂ ਲਾਹਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਗਰਮੀ ਦੇ ਵਿੱਚ ਹੁਣ ਇਹਦਾ ਆਪਾਂ ਕੰਬੀਨੇਸ਼ਨ ਕਰਕੇ ਫੀਡ ਨੂੰ ਪਾਵਾਂਗੇ, ਤਾਂ ਜੋ ਗਾਵਾਂ ਦਾ ਐਨਰਜੀ ਲੈਵਲ ਵੀ ਸਹੀ ਰਹੇ ਤੇ ਦੁੱਧ ਵੀ ਥੋੜ੍ਹਾ ਜਿਹਾ ਮੇਨਟੇਨ ਰੱਖੀਏ ਆਪਾਂ ਭਰਾਵੋ। ਤੇ ਬਾਕੀ ਆਹ ਟਰੈਲੀ ਆ ਜਿਹੜੀ ਆਪਣੇ ਪੂਰੀ ਭਰ ਰੱਖੀ ਹੈਗੀ, ਟੋਟਲ ਆਪਣੇ 80 ਬੈਗ ਆਏ ਨੇ ਇਹ ਸਾਰੇ। ਜਿਹੜੀ ਇਹ ਫੀਡ ਹੈਗੀ ਕਿੱਦਾਂ ਆਪਾਂ ਮਿਕਸ ਕਰਕੇ ਪਾਵਾਂਗੇ, ਇਹ ਵੀ ਤੁਹਾਨੂੰ ਅਗਲੀ ਵੀਡੀਓ 'ਚ ਦਿਖਾ ਦਾਂਗੇ, ਕਿਉਂਕਿ ਫਿਲਹਾਲ ਆਪਾਂ ਜਿਹੜੀ ਆਪਣੀ ਪੁਰਾਣੀ ਫੀਡ ਹੈਗੀ ਆਪਾਂ ਉਹਨੂੰ ਸਾਰੀ ਨੂੰ ਯੂਜ਼ ਕਰਾਂਗੇ। ਜਦੋਂ ਪੂਰੀ ਕੰਪਲੀਟ ਉਹ ਖਤਮ ਹੋ ਗਈ, ਫੇਰ ਹੀ ਆਪਾਂ ਜਿਹੜਾ ਮਿਕਸੀਬਿਲਟੀ ਹੈਗੀ ਹੈ ਨਾ, ਜਿੱਦਾਂ ਆਪਾਂ ਯੂਜ਼ ਕਰਨੀ ਹੈਗੀ, ਫੇਰ ਇਹ ਕਰਾਂਗੇ। ਤੇ ਇਸ ਟਾਈਮ ਤੇ ਭਰਾਵੋ ਆਹ ਰਹਿ ਗਏ ਆਪਣੇ, ਮੈਨੂੰ ਲੱਗਦਾ 5-7 ਕੁ ਦਿਨਾਂ ਦੀ ਰਹਿ ਗਈ ਫੀਡ ਇਹ। ਤੇ ਟ੍ਰਾਂਜੈਕਸ਼ਨ ਪਲੱਸ ਪਈ ਹੈਗੀ, ਤੇ ਇੱਕ ਬੈਗ ਆਪਣਾ ਉਹ ਪਿਆ ਗਾ, ਤੇ ਇੱਧਰ ਭਰਾਵੋ ਡੇਅਰੀ ਪ੍ਰੋਟੀਨ ਪਿਆ ਗਾ। ਜਿਹੜੀ ਹੀਫਰ ਡਰਾਈ ਸੀਗੀ ਉਹਦਾ ਵੀ ਇੱਕ ਬੈਗ ਰਹਿ ਗਿਆ। ਬਸ ਇਹ ਸਾਰੀ ਕੰਪਲੀਟ ਆਪਾਂ ਪਹਿਲਾਂ ਖਤਮ ਕਰ ਲਈਏ, ਫਿਰ ਤੁਹਾਨੂੰ ਦੱਸਾਂਗੇ ਵੀ ਆਪਾਂ ਗਰਮੀ ਦੇ ਵਿੱਚ ਕਿਵੇਂ ਗਾਵਾਂ ਦੀ ਜੇ ਐਨਰਜੀ ਸਹੀ ਰਹੂਗੀ, ਪ੍ਰੋਟੀਨ ਸਹੀ ਜਾਊਗਾ ਤੇ ਆਪਾਂ ਦੁੱਧ ਵੀ ਭਰਾਵੋ ਸਹੀ ਲੈ ਸਕਦੇ ਆਂਗੇ, ਉਹ ਤੁਹਾਨੂੰ ਦੱਸਾਂਗੇ। ਆਪਾਂ ਤਿੰਨ ਤਰ੍ਹਾਂ ਦੀ ਫੀਡ ਨਾਲ ਕੰਬੀਨੇਸ਼ਨ ਕਰ ਰਹੇ ਆਂਗੇ ਹੁਣ। ਉਹ ਤਿੰਨ ਤਰ੍ਹਾਂ ਦੀ ਫੀਡ ਪਾਵਾਂਗੇ ਗਾਵਾਂ ਨੂੰ, ਵੀ ਥੋੜ੍ਹੀ ਜਿਹੀ ਫੀਡ ਨਾਲ ਤਾਂ ਘਟੂਗੀ, ਕਿਉਂ ਗਰਮੀ ਦੇ ਵਿੱਚ ਇਨਟੇਕ ਘਟ ਜਾਂਦਾ ਗਾ, ਜ਼ਿਆਦਾ ਆਪਾਂ ਖਵਾ ਨਹੀਂ ਸਕਦੇ ਹੈਗੇ, ਨਾ ਹੀ ਗਾਵਾਂ ਜ਼ਿਆਦਾ ਖਾਂਦੀਆਂ ਨੇ ਮਤਲਬ। ਤੇ ਤਾਂ ਕਰਕੇ ਉਹ ਤਿੰਨ ਚੀਜ਼ਾਂ ਦਾ ਕੰਬੀਨੇਸ਼ਨ ਕਰਾਂਗੇ ਤੇ ਉਹਦੇ ਨਾਲ ਕੀ ਆ, ਫੀਡ ਦੀ ਕੁਆਂਟੀਟੀ ਘਟੂਗੀ, ਪਰ ਤੁਸੀਂ ਲਾ ਲਓ ਪ੍ਰੋਟੀਨ ਤੇ ਐਨਰਜੀ ਜ਼ਿਆਦਾ ਜਾਊਗੀ। ਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਨੈਕਸਟ ਵੀਡੀਓ ਦੇ ਵਿੱਚ ਭਰਾਵੋ, ਜਦੋਂ ਇਹ ਸਾਰੀ ਖਤਮ ਹੋ ਗਈ। ਬਾਕੀ ਆ ਬੋਬਨ ਬੀ ਪਿਆ ਗਾ, ਬਹੁਤ ਵੀਰਾਂ ਨੇ ਕਿਹਾ ਵੀ ਬਹੁਤ ਵਧੀਆ ਰਿਜ਼ਲਟ ਆਗਾ, ਤਾਂ ਕਰਕੇ ਵੀਰਾਂ ਦੀ ਡਿਮਾਂਡ ਮਤਲਬ ਜਿੱਦਾਂ ਆਪਾਂ ਦੇਖੀ ਹੈਗੀ ਵੀ ਸਾਰਿਆਂ ਨੇ ਵਧੀਆ ਕਿਹਾ ਗਾ। ਤੇ ਨੈਕਸਟ ਵੀ ਆਪਾਂ ਜਿਹੜਾ ਹੈਗਾ ਭਰਾਵੋ ਬੋਬਨ ਬੀ ਲੈ ਕੇ ਆਵਾਂਗੇ ਹੁਣ, ਕਿਉਂਕਿ ਹੁਣ ਆਪਾਂ ਨੂੰ CRS ਦੀ ਲੋੜ ਨਹੀਂ ਹੈਗੀ। ਮਿੱਠਾ ਸੋਡਾ ਵੀ ਫਿਲਹਾਲ ਖਤਮ ਹੋ ਚੱਲਿਆ ਗਾ, ਇਹ ਵੀ ਆਪਾਂ ਚੱਲਾਂਗੇ ਲੈਣ ਵਾਸਤੇ। ਰੂਮੀਕੌਨ ਖਤਮ ਹੋ ਚੁੱਕਿਆ ਗਾ ਤੇ ਇਹਦੀ ਡੋਜ਼ ਆ ਜਿਹੜੀ 120 ਗ੍ਰਾਮ ਕਰਤੀ ਉਹੀ ਆਪਾਂ ਨੇ, ਰੂਮੀਕੌਨ ਆਪਣਾ ਖਤਮ ਹੋ ਚੁੱਕਿਆ ਤੇ ਹੁਣ ਆਪਾਂ ਦੋਨੋਂ ਚੀਜ਼ਾਂ ਲੈ ਕੇ ਆਵਾਂਗੇ। ਤੇ ਬਾਕੀ ਵੀਰੋ ਇੱਧਰ ਤੁਹਾਨੂੰ ਦਿਖਾਈਏ ਆਪਾਂ ਫਾਰਮ ਦੇ ਵਿੱਚ ਗਾਵਾਂ ਨੇ ਜਿਹੜੀਆਂ ਸਾਰੀਆਂ ਨਵ੍ਹਾਤੀਆਂ। ਤੇ ਇੱਧਰ ਵੀ ਵੀਰੋ ਆਪਣੇ ਜਿਹੜੀਆਂ ਹੀਫਰਾਂ ਵਗੈਰਾ ਸੀ ਸਾਰੀਆਂ, ਇਹ ਮੇਰੀ ਜ਼ਿੰਮੇਵਾਰੀ ਲੱਗੀ ਹੋਈ ਹੈ, ਤੁਹਾਨੂੰ ਦੱਸਿਆ ਜਿੱਦਾਂ ਆਪਾਂ ਨੇ ਸਾਰੀਆਂ ਨਵ੍ਹਾਤੀਆਂ। ਤੇ ਬਾਕੀ ਭਰਾਵੋ ਫੌਗਰ ਨੇ ਜਿਹੜੇ ਚੱਲ ਰਹੇ ਨੇਗੇ। ਤੇ ਵੀਰੋ ਆਹ ਹੈਗੀ ਆਪਣੀ 40116 ਨੰਬਰ ਸੈਗ ਦੀ।
ਇਧਰੋਂ ਵੀ ਤੁਹਾਨੂੰ ਦਿਖਾਈਏ ਵੀਰੋ। ਬਾਕੀ ਤੁਸੀਂ ਦੇਖ ਲਓ, ਸਾਰਾ ਓਕੇ ਆ ਕੰਮ, ਐਨ ਪੂਰਾ ਸਹੀ ਹੈਗਾ, ਲੇਵਾ ਵੀ ਪਰਫੈਕਟ ਹੈਗਾ, ਦਵਾਈ ਡਿਪਿੰਗ ਵਗੈਰਾ ਪ੍ਰੋਪਰ ਆਪਾਂ ਇਹਦੀ ਕਰ ਰਹੇ ਹਾਂਗੇ। ਤੇ ਵੀਰੋ, ਜੇ ਇਹਦੀ ਡਾਈਟ ਦੀ ਗੱਲ ਕਰੀਏ, ਟ੍ਰਾਂਜੈਕਸ਼ਨ ਪਲੱਸ ਆ ਜਿਹੜੀ ਉਹ ਫੀਡ ਚੱਲ ਰਹੀ ਹੈਗੀ, 10,000 ਦੇ ਰਹੇ ਹਾਂਗੇ। ਤੇ ਬਾਕੀ ਭਰਾਵੋ ਸੈਲ ਆ ਜਿਹੜਾ ਉਹ ਚੱਲ ਰਿਹਾ ਹੈਗਾ ਇਹਦਾ। ਨਾਲ ਆਪਾਂ ਨੇ ਮਿਨਰ ਸੀ ਜਿਹੜਾ ਉਹ ਸ਼ੁਰੂ ਕਰ ਲਿਆ, ਜੈਲ ਇਹਨੂੰ ਪਿਲਿਆਤੀ ਤੇ ਨਾਲ ਵੀਰੋ ਇਹਨੂੰ ਆਪਾਂ ਲੇਟੀ ਜਿਹੜੀ ਹੈਗੀ ਹੈਗੀ ਉਹ ਦੇਣ ਲੱਗ ਗਏ ਹੁਣ, ਲੇਟੀ ਸ਼ੁਰੂ ਕਰ ਲਈ ਕੈਲਸ਼ੀਅਮ ਦੇ ਨਾਲ। ਬਾਕੀ ਵੀਰੋ ਨੈਕਸਟ ਵੀਡੀਓ ਜਿਹੜੀ ਬਣਾਵਾਂਗੇ ਨਾ ਆਪਾਂ, ਉਹ ਨਾਲੇ ਤਾਂ ਆਪਣੀ ਫੀਡ ਤੇ ਹੋ ਜਾਣੀ ਹੈਗੀ ਵੀ ਆਪਾਂ ਕਿਹੜੀ ਫੀਡ ਕਿਵੇਂ ਮਿਕਸ ਕਰਕੇ ਪਾ ਰਹੇ ਹਾਂਗੇ, ਤੇ ਨਾਲੇ ਵੀਰੋ ਇਹਦੀ ਡਾਈਟ ਆ ਜਿਹੜੀ ਆਪਾਂ ਤੁਹਾਨੂੰ ਸਾਰੇ ਦਿਨ ਦੀ ਡਾਈਟ ਬਣਾ ਦਾਂਗੇ, ਕਿਉਂਕਿ ਜੇ ਇਹ ਵੀਡੀਓ ਦੇ ਵਿੱਚ ਆਪਾਂ ਇਹਦੀ ਡਾਈਟ ਦੱਸਾਂਗੇ, ਸਹੀ ਦੱਸੀ ਨਹੀਂ ਜਾਣੀ, ਵੀਡੀਓ ਆ ਜਿਹੜੀ ਬਹੁਤ ਲੰਬੀ ਹੋ ਜਾਊਗੀ। ਤੇ ਤੁਹਾਨੂੰ ਸਹੀ ਤਰੀਕੇ ਨਾਲ ਆਪਾਂ ਮਤਲਬ ਇਹਦੀ ਜਿਹੜੀ ਡਾਈਟ ਹੈਗੀ ਉਹ ਬਣਾਵਾਂਗੇ ਵੀ ਆਪਾਂ ਇਹਨੂੰ ਐਨਰਜੀ ਬੂਸਟਰ ਲਾ ਲਓ, 10,000 ਲਾ ਲਓ, ਜਾਂ ਹੋਰ ਵੀ ਵੱਖਰਾ ਕੀ ਪਾ ਰਹੇ ਹਾਂਗੇ ਨਾਲ। ਤੇ ਵੀਰੋ ਬਹੁਤ ਭਰਾ ਕਹਿ ਰਹੇ ਸੀਗੇ ਨਾ, ਇੱਕ ਆਪਾਂ ਹੋਰ ਦੱਸਦੇ ਹਾਂ, ਮੈਸੇਜ ਵੀ ਆ ਰਹੇ ਸੀ ਵੀ ਜੇ ਗਾਵਾਂ ਦੀ ਕੋਈ ਕਹਿ ਰਿਹਾ ਸੀ ਜੇਰ ਨਹੀਂ ਪੈ ਰਹੀ ਹੈਗੀ, ਵੀ ਬਹੁਤ ਟਾਈਮ ਲੰਘ ਗਿਆ, ਤੇ ਕੋਈ ਕਹਿ ਰਿਹਾ ਵੀ ਜੇਰ ਆ ਜਿਹੜੀ ਸਹੀ ਤਰੀਕੇ ਨਾਲ ਨਹੀਂ ਪਈ ਹੈਗੀ, ਵੀ ਆਪਾਂ ਨੇ ਬਹੁਤ ਕੁਝ ਦੇਤਾ। ਤੇ ਭਰਾਵੋ ਜਿਹੜੀਆਂ ਗਾਵਾਂ ਦੀ ਮਤਲਬ ਜੇਰ ਨਹੀਂ ਪੈਂਦੀ ਹੈਗੀ, ਤੇ ਉਹਦੇ ਤੁਸੀਂ ਨਾ 5 ml ਲੂਟਾਲਾਈਜ਼ ਜ਼ਰੂਰ ਲਾਇਆ ਕਰੋ, ਨਾਲ ਦੀ ਨਾਲ ਲਾ ਦਿਆ ਕਰੋ ਜਦੋਂ ਇਦਾਂ ਦੀ ਕੋਈ ਦਿੱਕਤ ਆ ਰਹੀ ਹੈਗੀ। ਮੰਨ ਲਾ ਤੁਹਾਨੂੰ ਲੱਗ ਰਿਹਾ ਵੀ ਜੇਰ ਨਹੀਂ ਪੈ ਰਹੀ, ਬਹੁਤ ਕੁਝ ਦੇਤਾ, ਤਾਂ 5 ml ਆ ਜਿਹੜਾ ਲੂਟਾਲਾਈਜ਼ ਜ਼ਰੂਰ ਨਾਲ ਦੀ ਨਾਲ ਲਾਵੋ। ਭਰਾਵੋ ਲੂਟਾਲਾਈਜ਼ ਕਈ ਵਾਰੀ ਨਹੀਂ ਮਿਲਦਾ ਹੈਗਾ ਤਾਂ Vetmate ਵੀ ਲਗਾ ਸਕਦੇ ਹੋਗੇ, ਬਹੁਤ ਵਧੀਆ ਚੀਜ਼ ਹੈਗੀ ਉਹ, ਤੇ ਉਹਦੇ ਨਾਲ ਜੇਰ ਆ ਜਿਹੜੀ ਚੰਗੀ ਤਰ੍ਹਾਂ ਸਾਰੀ ਮਤਲਬ ਬਾਹਰ ਨਿਕਲ ਜੂਗੀ। ਬਸ ਇਹੀ ਟ੍ਰੀਟਮੈਂਟ ਆ ਭਰਾਵੋ, ਇਹ ਜ਼ਰੂਰ ਕਰਨਾਗਾ ਜਦੋਂ ਗਾਵਾਂ ਦੀ ਜੇਰ ਨਹੀਂ ਸਹੀ ਤਰੀਕੇ ਨਾਲ ਨਾ ਪਵੇ, ਕਿਉਂਕਿ ਜੇ ਜੇਰ ਨਹੀਂ ਨਿਕਲੂਗੀ, ਦੇਖੋ ਉਹਨਾਂ ਨੇ ਦੁੱਧ ਤੇ ਵੀ ਨਹੀਂ ਆਉਣਾ ਹੈਗਾ, ਨਾ ਹੀ ਭਰਾਵੋ ਫਿਰ ਹੌਲੀ ਹੌਲੀ ਕੀ ਹੁੰਦਾ, ਐਨੀਮਲ ਬਿਮਾਰ ਹੋਣ ਲੱਗ ਜਾਂਦਾ, ਖਾਣਾ ਪੀਣਾ ਵੀ ਘਟਾ ਦਿੰਦਾਗਾ, ਟੈਂਪਰੇਚਰ ਉਹਦਾ ਅਪ ਰਹਿਣ ਲੱਗ ਜਾਂਦਾਗਾ, ਤੇ ਉਹਨੇ ਠੀਕ ਫੇਰ ਵੀ ਉਦੋਂ ਹੋਣਾਗਾ ਜਦੋਂ ਉਹਦੀ ਜੇਰ ਪਊਗੀ। ਤਾਂ ਕਰਕੇ ਆਪਦਾ 10-12 ਘੰਟੇ ਵੇਟ ਕਰੋ, ਜੇ ਨਹੀਂ ਤੁਹਾਨੂੰ ਲੱਗ ਰਿਹਾ ਜੇਰ ਪੈ ਰਹੀ ਹੈਗੀ, ਫੇਰ ਆਪਦਾ ਟ੍ਰੀਟਮੈਂਟ ਕਰੋ। ਤੇ ਵੈਸੇ ਤਾਂ ਭਰਾਵੋ ਜਿਹੜੀ ਜੇਰ ਨੇ ਪੈਣਾ ਹੁੰਦਾ, ਦੇਖੋ ਉਹ 8-10 ਘੰਟੇ 'ਚ ਪੈ ਜਾਂਦੀ ਆ, ਪਰ ਜਿਹਨੇ ਨਹੀਂ ਪੈਣਾ ਹੈਗਾ, ਜੇ 8-10 ਘੰਟੇ ਲੰਘ ਗਏ ਤਾਂ ਫਿਰ ਜੇਰ ਨਹੀਂ ਪੈਂਦੀ ਹੈਗੀ। ਆਪਾਂ ਨੇ ਤਾਂ ਆਪਦਾ ਤਜਰਬਾ ਕੀਤਾ ਹੋਇਆ ਉਰੇ, ਕਹਿ ਦਿੰਦੇ ਨੇ ਵੀ ਤੁਸੀਂ 20 ਘੰਟੇ ਵੇਟ ਕਰ ਸਕਦੇ ਹੋਗੇ, ਪਰ ਆਪਾਂ ਨੇ ਆਪਣੇ ਫਾਰਮ ਤੇ ਕੀਤਾ ਹੋਇਆ ਤਜਰਬਾ, 10 ਘੰਟੇ, 8 ਘੰਟੇ ਤੋਂ ਜਿਹੜੀ ਜਿਨ੍ਹਾਂ ਦੀ ਪਹਿਲਾਂ ਪੈ ਗਈ, ਪੈ ਗਈ, ਔਰ ਜਿਨ੍ਹਾਂ ਦੀ ਨਹੀਂ ਪਈ ਹੈਗੀ, ਉਹਨਾਂ ਦੇ ਹਮੇਸ਼ਾ ਹੀ ਆਪਾਂ ਨੇ ਫਿਰ ਟ੍ਰੀਟਮੈਂਟ ਕਰਿਆਗਾ। ਤੇ ਨਾਲ ਵੀਰੋ ਤੁਸੀਂ ਨੇ ਟ੍ਰੀਟਮੈਂਟ ਕਰਨਾਗਾ, ਥੋੜੇ ਕੁ ਦਿਨਾਂ ਬਾਅਦ ਉਹਦੇ ਮਤਲਬ ਐਕਸਨਲ ਟੀਕੇ ਜ਼ਰੂਰ ਲਵਾਉਣੇ ਨੇ ਜਿਨ੍ਹਾਂ ਦੀ ਜੇਰ ਨਹੀਂ ਪਈ ਹੈਗੀ, ਕਿਉਂਕਿ ਅੰਦਰ ਜਿਹੜੀ ਸਵੈਲਿੰਗ ਹੈਗੀ ਤੇ ਇਨਫੈਕਸ਼ਨ ਹੋਈ ਹੋਈ ਹੈਗੀ, ਇੰਨੀ ਸਾਰੀ ਹੋ ਜਾਂਦੀ ਹੈਗੀ, ਉਹ ਫਿਰ ਇਹੀ ਟੀਕੇ ਨੇ ਜਿਹੜੇ ਉਹ ਸਹੀ ਕਰਨਗੇ, ਮਤਲਬ ਪ੍ਰੋਪਰ ਟ੍ਰੀਟਮੈਂਟ ਕਰਨਾ ਤੁਹਾਨੇ ਉਸ ਤੋਂ ਬਾਅਦ, ਜੇਰ ਕੱਢਣ ਤੋਂ ਬਾਅਦ।
ਤੇ ਵੀਰੋ, ਜਦੋਂ ਗਾਵਾਂ ਦੀ ਜੇਰ ਨਾ ਪਵੇ ਤਾਂ ਆਹ ਇੰਜੈਕਸ਼ਨ ਆ Vetmate, ਇਹ 2 ml ਦੀ ਪੈਕਿੰਗ ਆਉਂਦੀ ਹੈਗੀ, ਇਹ ਤੁਸੀਂ ਲਗਾਉਣਾਗਾ। ਲੂਟਾਲਾਈਜ਼ ਵੀ ਬਹੁਤ ਸੋਹਣਾ ਰਿਜ਼ਲਟ ਹੈਗਾ, ਜੇ ਉਹ ਮਿਲਦਾ ਤਾਂ ਉਹ ਲਾਵੋ ਪਹਿਲਾਂ, ਮਤਲਬ 5 ml। ਜੇ ਨਾ ਮਿਲੇ ਫਿਰ ਤੁਸੀਂ ਸੈਕੰਡ ਚੁਆਇਸ ਇਹਨੂੰ ਰੱਖੋ, ਇਹਦਾ ਵੀ ਰਿਜ਼ਲਟ ਬਹੁਤ ਵਧੀਆ ਹੈਗਾ। ਤੇ ਇਹ ਭਰਾਵੋ ਆਪਣੇ ਕੋਲ ਪਿਆ ਸੀਗਾ, ਆਪਣੇ ਤੁਹਾਨੂੰ ਦਿਖਾਤਾ। ਤੇ ਲੂਟਾਲਾਈਜ਼ ਆਪਣੇ ਕੋਲ ਇਸ ਟਾਈਮ ਹੈ ਨਹੀਂਗਾ। ਤੇ ਬਹੁਤ ਵੀਰ ਨਾ ਜਿੱਦਾਂ ਹੁਣ ਕੈਪਰਾਮਿਨ ਪੁੱਛ ਰਹੇ ਸੀਗੇ ਵੀ ਉਹ ਆਪਾਂ ਬਾਹਰ ਰੱਖ ਸਕਦੇ ਜਾਂ ਫਰਿੱਜ 'ਚ ਰੱਖਣੀ ਹੁੰਦੀ ਹੈਗੀ। ਤੇ ਭਰਾਵੋ, ਜਿਹੜੀ ਕੈਪਰਾਮਿਨ ਆ ਉਹ ਫਰਿੱਜ 'ਚ ਨਹੀਂ ਲਾਉਣੀ ਹੈਗੀ, ਉਹ ਜਿਹੜੀਆਂ ਟਿਊਬਾਂ ਨੇਗੀਆਂ ਉਹ ਬਾਹਰ ਰੱਖਣੀਆਂ ਨੇਗੀਆਂ। ਤੇ ਜਿਹੜਾ ਇਹ Vetmate injection ਹੈਗਾ, ਇਹ ਵੀ ਆਪਣੇ ਬਾਹਰ ਹੀ ਰੱਖਣਾਗਾ, ਇਹਨੂੰ ਫਰਿੱਜ 'ਚ ਨਹੀਂ ਲਾਉਣਾ ਹੈਗਾ। ਜਿਹੜਾ ਲੂਟਾਲਾਈਜ਼ ਇੰਜੈਕਸ਼ਨ ਹੈਗਾ ਉਹ ਫਰਿੱਜ 'ਚ ਰੱਖਣ ਦੀ ਜ਼ਰੂਰਤ ਹੁੰਦੀ ਹੈਗੀ, ਉਹਨੂੰ ਆਪਾਂ ਬਾਹਰ ਨਹੀਂ ਰੱਖ ਸਕਦੇ ਹੈਗੇ। Vetmate ਨੂੰ ਆਪਾਂ ਨਾਰਮਲ ਟੈਂਪਰੇਚਰ 'ਚ ਰੱਖ ਸਕਦੇ ਹਾਂਗੇ। ਤੇ ਆਹ ਦੇਖ ਲਓ ਭਰਾਵੋ, ਇਹ ਇੰਜੈਕਸ਼ਨ ਜਿਹੜੇ ਵੀਰਾਂ ਦੇ ਨਾ ਕਮੈਂਟ ਵੀ ਆਏ ਸੀਗੇ ਆਪਾਂ ਨੂੰ ਅੱਜ, ਤੇ ਨਾਲ ਫੋਨ ਕਰ ਰਹੇ ਸੀਗੇ ਵੀ ਜੇਰ ਆ ਜਿਹੜੀ ਪੈ ਨਹੀਂ ਰਹੀ ਹੈਗੀ ਜਾਂ ਸਹੀ ਤਰੀਕੇ ਨਾਲ ਨਹੀਂ ਪਈ ਹੈਗੀ, ਤਾਂ ਭਰਾਵੋ ਤੁਸੀਂ ਆਹ ਦੇਖ ਲਓ, ਤਾਂ Vetmate ਵੀ ਲਗਾ ਸਕਦੇ ਹੋਗੇ, ਲੂਟਾਲਾਈਜ਼ ਵੀ ਲਗਾ ਸਕਦੇ ਹੋਗੇ।